ਉੱਠ ਸਾਈਂ ਨਾਨਕ ਸੁੱਤਿਆ, ਅਸੀਂ ਨਿੱਤ ਲੁਟੀਂਦੇ ਵੇਖ। ਸਾਡੀ ਜਨਮ ਮਰਨ ਭੋਇੰ ਇੱਕ ਸੀ, ਅੱਜ ਕਿਉਂ ਵੱਖਰੇ ਵੱਖਰੇ ਦੇਸ਼। ਅੱਜ ਪੈਰੀਂ ਘੁੰਗਰੂ ਲੋਭ ਦੇ ਤੇ ਕਲਬੂਤਾਂ ਵਿੱਚ ਕਲੇਸ਼। ਲਹਿਰੀ ਲਹਿਰਾਂ ਗੁੰਮਸੁੰਨ ਹੋਈਆਂ, ਨਾ ਮਿਲਿਆ ਤੇਰੇ ਜਿਹਾ ਦਰਵੇਸ਼, ਨਾ ਮਿਲਿਆ ਤੇਰੇ ਜਿਹਾ ਦਰਵੇਸ਼। ਲਹਿੰਦੇ ਚੜ੍ਹਦੇ ਧਰਤੀ ਮਾਂ ਦੇ ਜਾਇਓ, ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ। ਦੋ ਭਾਈ ਸੀ ਵੱਖਰੇ ਹੋਏ, ਲਹਿੰਦੇ ਚੜ੍ਹਦੇ ਹੰਝੂ ਚੋਏ, ਦੁੱਖੜੇ ਪਹਿਲਾਂ ਬਹੁਤ ਨੇ ਢੋਏ, ਸੋਚ ਬਿਨ ਨਾ ਗੱਲ ਫਰਮਾਇਓ, ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਅੱਜ ਇੱਕ ਪਹਿਰਾਵਾ ਇੱਕੋ ਬੋਲੀ, ਇੱਥੇ ਸਭ ਰਾਣੀਆਂ ਕੋਈ ਨਾ ਗੋਲੀ। ਕੀ ਮਿਲਸੀ ਖੇਡ ਖੂਨ ਦੀ ਹੋਲੀ, ਖੰਜਰ ਨੂੰ ਆਪੇ ਲਹੂ ਨਾ ਲਾਇਓ, ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਅੱਜ ਇੱਕੋ ਧਰਤੀ ਇੱਕੋ ਫਸਲਾਂ, ਅੱਜ ਉਹੀ ਖਾਣੇ ਉਹੋ ਨਸਲਾਂ, ਫਰਕ ਪਿਆ ਨਾ ਸਾਡੀਆਂ ਸ਼ਕਲਾਂ, ਗੱਲਾਂ ਦੇ ਨਾ ਖੰਭ ਬਣਾਇਓ, ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਪਹਿਲੇ ਜ਼ਖਮ ਅਜੇ ਨਹੀਂ ਸੁੱਕੇ, ਮੁੱਕਣ ਮੜ੍ਹੀਆਂ ਧਰਤੀ ਉੱਤੇ, ਮਰ ਗਏ ਜੀ ਕਈ ਪਾਣੀ ਘੁੱਟੇ, ਮੁੜ ਨਾ ਇਹ ਜ਼ੁਲਮ ਨੂੰ ਢਾਇਓ, ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਰਫਲਾਂ ਨੇ ਸਦਾ ਘਰ ਨੇ ਪੁੱਟੇ, ਚੱਲਣ ਗੋਲੀਆਂ ਜਿਸ ਵੀ ਰੁੱਤੇ, ਮਰ ਮਰ ਜੀ ਨਾ ਡਰ ਵਿੱਚ ਸੁੱਤੇ, ਵਸਲਾਂ ਦੀ ਕੋਈ ਗੱਲ ਸੁਣਾਇਓ, ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਲੱਗਣਾ ਲਹੂ ਜੇ ਜਿਸ ਵੀ ਖੰਜਰ, ਤੱਕ ਨਹੀਂ ਹੋਣਾ ਐਸਾ ਮੰਜ਼ਰ, ਅੱਗ ਲਗਾਵੇ ਤੀਜਾ ਕੰਜਰ, ਕੰਜਰਾਂ ਨੂੰ ਨਾ ਕਦੇ ਸਲਾਹਿਓ, ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਹੱਲ ਨਹੀਂ ਹੋਣਾ ਨਾਲ ਲੜਾਈਆਂ, ਮੋਢੇ ਦੇ ਨਾਲ ਰਫਲਾਂ ਚਾਈਆਂ, ਮਰ ਜਾਓ ਮਾਰੋ ਰੱਟਾਂ ਲਾਈਆਂ, ਸਬਕ ਨਾ ਐਸਾ ਕਦੇ ਪੜ੍ਹਾਇਓ, ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਸੁੱਖ ਤੇ ਸ਼ਾਂਤੀ ਮੰਗਣ ਵਡੇਰੇ, ਸਾਂਝੀਆਂ ਕੰਧਾਂ ਇੱਕ ਬਨੇਰੇ, ਪਵਨ ਨਾ ਸ਼ਾਲਾ ਕਦੇ ਹਨੇਰੇ, ਚੰਗੀਆਂ ਸੋਚਾਂ ਫੁੱਲ ਚੜ੍ਹਾਇਓ, ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਗੁਰਬਤ ਨੂੰ ਜੰਗ ਸੱਦਾ ਦੇਂਦੀ, ਹੱਥ ਤੇ ਲੱਗਦੀ ਖੂਨ ਦੀ ਮਹਿੰਦੀ, ਤਕੜੇ ਮਾੜੇ ਸਭ ਨੂੰ ਮਹਿੰਗੀ, ਵਸਲ ਬਿਨਾਂ ਨਾ ਕਲਮਾਂ ਵਾਹਿਓ, ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ।
ਕਿਉਂ ਬੇਕਸੂਰ ਜੇ ਮਾਰੀ ਜਾਂਦੇ, ਆਪਦੀ ਝੋਕ ਜਾ ਹੋਵਣ ਵਾਂਢੇ, ਹਰ ਥਾਂ ਹੁੰਦੇ ਗੰਦੇ ਆਂਡੇ, ਨਫ਼ਰਤ ਨੂੰ ਤੁਸੀਂ ਜੜ੍ਹੋਂ ਮੁਕਾਇਓ। ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਕਈ ਮੀਡੀਏ ਅੱਤ ਹੈ ਚਾਈ, ਬੈਠ ਅੰਦਰ ਤੇ ਕਰਨ ਭਕਾਈ, ਡੱਬੂ ਕੰਧ ਤੇ ਅੱਗ ਜੇ ਲਾਈ, ਕਾਬੂ ਕਰਕੇ ਇਹ ਭੜਕਾਇਓ। ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਅੱਲਾ ਵਾਹਿਗੁਰੂ ਆਖੋ ਸਾਰੇ, ਰਲ ਵਸਣ ਦੇ ਨੇ ਢੇਰ ਨਜ਼ਾਰੇ, ਨਾ ਡਿੱਗਣ ਨਾ ਢੱਠਣ ਢਾਰੇ, ਚੁਫੇਰੇ ਤੋਂ ਨਾ ਗੰਨ ਚਲਾਇਓ। ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਵੰਡ ਵੇਲੇ ਦੀ ਚੰਗੀ ਧਰਿਓ, ਇੱਕ ਦੂਜੇ ਤੇ ਛਾਵਾਂ ਕਰਿਓ, ਰਲ ਕੇ ਇਕੱਠੇ ਕਾਇਦੇ ਪੜ੍ਹਿਓ, ਰਲ ਇੱਕੋ ਥਾਂ ਤੇ ਖਾਣਾ ਖਾਇਓ। ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਲਹਿੰਦੇ ਚੜ੍ਹਦੇ ਸੰਗੀ ਧਰਤੀ, ਕਦੇ ਨਾ ਗੁਰਬਤ ਮੰਗੀ ਧਰਤੀ, ਇਸ ਤੋਂ ਨਹੀਂ ਜੇ ਚੰਗੀ ਧਰਤੀ, ਮਾੜੀ ਖਬਰ ਨਾ ਕਦੇ ਸੁਣਾਇਓ। ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਇਹ ਧਰਤੀ ਗੁਰੂਆਂ ਪੀਰਾਂ ਦੀ, ਇਹ ਹਕੀਕੀ ਰਾਂਝੇ ਹੀਰਾਂ ਦੀ, ਸਾਡੇ ਯੋਧੇ ਭਗਤ ਸਿੰਘ ਵੀਰਾਂ ਦੀ, ਇਹ ਸਾਂਭ ਕੇ ਰੱਖੋ ਨਾ ਗਵਾਇਓ। ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਲਹਿੰਦੇ ਚੜ੍ਹਦੇ ਸਾਰੇ ਕਿਰਤੀ, ਅੱਲਾ ਵਾਹਿਗੁਰੂ ਲਾਓ ਬਿਰਤੀ, ਸੁੱਖਾਂ ਦੀ ਰਲ ਚਾੜ੍ਹੋ ਫਿਰਕੀ, ਮਾੜੇ ਨਾ ਕੋਈ ਚੰਨ ਚੜ੍ਹਾਇਓ। ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਜਿੱਦ ਸਦਾ ਇਹ ਮੌਤਾਂ ਵੰਡਦੀ, ਦੁਨੀਆ ਭੈੜੀ ਛੱਜ ਪਾ ਛੰਡਦੀ, ਕੋਈ ਨਾ ਜਿੰਦ ਉਜਾੜੇ ਮੰਗਦੀ, ਚੰਗਾ ਕਰਕੇ ਨਾਂ ਚਮਕਾਇਓ। ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਗੈਰਾਂ ਦੇ ਨਾਲ ਸੰਧੀ ਕਰਿਓ, ਆਪਦੇ ਦੀ ਨਾ ਭੰਡੀ ਕਰਿਓ, ਕਾਣੀ ਨਾ ਕਦੇ ਵੰਡ ਨੂੰ ਕਰਿਓ, ਜਿੰਦ ਕਦੇ ਨਾ ਕੋਈ ਰਵਾਇਓ, ਜਿੰਦ ਕਦੇ ਨਾ ਕੋਈ ਰਵਾਇਓ। ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ। ਮੁੜ ਮੁਜੱਸਮੇ ਰੂਹ ਨਹੀਂ ਆਣੀ, ਮੁੜ ਮੁਜੱਸਮੇ ਰੂਹ ਨਹੀਂ ਆਣੀ, ਮਰ ਗਏ ਜਿਹੜੇ ਖਤਮ ਕਹਾਣੀ, ਲਹਿਰੀ ਨੇ ਗੱਲ ਸੱਚ ਸੁਣਾਣੀ, ਬੰਬਾਂ ਨੂੰ ਨਾ ਕਦੇ ਚਲਾਇਓ। ਨਾ ਵੇ ਵੀਰੋ, ਨਾ ਵੇ ਵੀਰੋ, ਜੰਗ ਨਾ ਲਾਇਓ, ਜੰਗ ਨਾ ਲਾਇਓ, ਜੰਗ ਨਾ ਲਾਇਓ।